ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜੋ ਅਸੀਂ ਸੋਚਦੇ ਆ ਉਹ ਹੋ ਜਾਂਦਾ ਹੈ, ਠੀਕ ਹੈ। ਜਿਸ ਵੱਲ ਅਸੀਂ ਧਿਆਨ ਦਿੰਦੇ ਆ ਉਹ ਚੀਜ਼ ਸਾਡੇ ਅੰਦਰ ਸਕਰੀਆ ਹੋ ਜਾਂਦੀ। ਸਕਰੀਆ ਮੀਨਸ ਉਸਦਾ ਬੀ ਪੁੰਗਰ ਜਾਂਦਾ ਹੈ, ਹੈ ਨਾ, ਪੁੰਗਰ ਜਾਂਦਾ, ਉਹ ਫਿਰ ਉਸਦਾ ਪੇੜ ਬਣਨਾ ਸ਼ੁਰੂ ਹੋ ਜਾਂਦਾ। ਹੁਣ ਕਿੱਦਾਂ ਸਮਝ ਲੱਗੀ ਤਾਂ ਸਮਝੋ ਇੱਕ ਚੀਜ਼ ਨੂੰ, ਦੁੱਖ 'ਤੇ ਧਿਆਨ ਦੇਵਾਂਗੇ ਤਾਂ ਦੁੱਖ ਜੋ ਹੈ ਉਹ ਜਾਗਰਿਤ ਹੋ ਜਾਏਗਾ। ਧਿਆਨ ਸੁਣਿਆ ਤੁਸੀਂ, ਲੋਕ ਕਹਿੰਦੇ ਆ ਕਿ ਮੈਡੀਟੇਸ਼ਨ ਕਰੋ, ਧਿਆਨ ਕਰੋ, ਯੋਗਾ ਕਰੋ, ਹੈ ਨਾ। ਅਤੇ ਇਹ ਮੈਡੀਟੇਸ਼ਨ, ਯੋਗਾ ਮਸ਼ੀਨਰੀ ਜੋ ਸਾਡੇ ਸਰੀਰ ਦੀ ਮਸ਼ੀਨਰੀ ਹੈ, ਜਿੱਦਾਂ ਕੋਈ ਵੀ ਜੀਵ ਜੰਤੂ ਕੋਈ ਭੱਜ ਰਿਹਾ ਏ, ਜੇ ਬੈਠਾ ਹੀ ਰਹੂਗਾ ਤਾਂ ਫਿਰ ਉਹ ਬੈਠਾ ਹੀ ਰਹਿ ਜਾਊਗਾ, ਉਹਦੇ ਅੰਗ ਪੈਰ ਨਹੀਂ ਚੱਲਣਗੇ ਤਾਂ ਉਹ ਇੱਕ ਦਿਨ, 4 ਦਿਨ ਇੱਕ ਹੱਥ ਨੂੰ ਇੱਕ ਜਗ੍ਹਾ ਤੋਂ ਨਾ ਹਿਲਾਓ, ਪੰਜਵੇਂ ਦਿਨ ਫੜ ਕੇ ਹੀ ਹਿਲਾਉਣਾ ਪੈਂਦਾ ਹੈ, ਕਿਉਂਕਿ ਉਸਨੂੰ ਉਸਦੀ ਮੂਵਮੈਂਟ ਜੋ ਹੈ ਉਹ ਉਸਦੀ ਆਦੀ ਬਣ ਜਾਂਦਾ ਹੈ, ਉਹ ਹੱਥ ਉਸ ਤਰ੍ਹਾਂ ਆਰਾਮ ਕਰਨ ਦਾ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੇ ਆਪ ਨੂੰ ਜਿਸ ਤਰ੍ਹਾਂ ਦੇ ਆਦੀ ਬਣਾ ਲੈਂਦੇ ਹੋ, ਉੱਦਾਂ ਦੀ ਹੀ ਸਾਡੀ ਨੇਚਰ। ਹੁਣ ਜਿਵੇਂ ਤੁਸੀਂ ਇੱਕ ਮੈਂ ਐਗਜ਼ਾਮਪਲ ਤੁਹਾਨੂੰ ਹੋਰ ਦਿੰਦੀ ਹਾਂ, ਨੌਕਰੀ 'ਤੇ ਜੋ ਨੌਕਰੀ ਕਰਦੇ ਆ ਨਾ ਇਨਸਾਨ, ਉਹਨਾਂ ਦੀ ਰੋਜ਼ ਜਾਣ ਦੀ ਰੂਟੀਨ ਬਣੀ ਹੁੰਦੀ ਆ, ਹੈ ਨਾ। ਅਤੇ ਜਦੋਂ ਉਹ ਮੰਨ ਲਓ ਕਿ ਰਿਟਾਇਰ ਹੋ ਜਾਂਦਾ ਤਾਂ ਉਹਨਾਂ ਨੂੰ ਬੜਾ ਔਖਾ ਲੱਗਦਾ। ਰੂਟੀਨ ਬਣੀ ਹੋਈ ਸੀ ਬਾਈ, ਇੱਕ ਆਦੀ ਬਣੇ ਹੋਈ ਸੀ ਇੱਕ ਚੀਜ਼ ਦੀ ਕੰਮ ਕਰਨ ਦੇ। ਅਸੀਂ ਤੁਸੀਂ ਉਹਨਾਂ ਨੂੰ ਲੱਖ ਕਹੋ ਬਈ ਤੂੰ ਆਪਣਾ ਕੰਮ ਕਰ ਲੈ, ਨਾ ਨਾ ਨਾ, ਅਸੀਂ ਤਾਂ ਸਵੇਰੇ ਜਾਣਾ ਸ਼ਾਮ ਨੂੰ ਆਉਣਾ, ਸਾਨੂੰ ਤਾਂ ਇਹ ਚੀਜ਼ ਪਸੰਦ ਹੈ। ਉਹਨਾਂ ਨੂੰ ਕਹੋ ਤੁਸੀਂ ਛੁੱਟੀ ਕਰ ਲਓ, ਨਹੀਂ ਜੀ ਕੀ ਆ, ਘਰ 'ਚ ਤਾਂ ਬੋਰ ਹੋ ਜਾਂਦੇ ਆ। ਕਿਉਂ ਬੋਰ ਹੁੰਦੇ ਆ ਉਹ ਘਰ 'ਚ? ਕਿਉਂਕਿ ਉਹਨਾਂ ਦੀ ਰੂਟੀਨ ਬਣੀ ਹੈ, ਉਹਨਾਂ ਦਾ ਧਿਆਨ ਉਸੇ ਚੀਜ਼ ਵੱਲ ਹੈ ਜਿਸ ਨੂੰ ਉਸਨੇ ਆਪਣੇ ਅੰਦਰ ਉਸ ਚੀਜ਼ ਅਨੁਸਾਰ ਪੇੜ ਪੌਦੇ ਇਕੱਠੇ ਕਰ ਲਏ। ਪੇੜ ਮੀਨਸ ਉਸਦਾ ਬੀਜ ਪਾਇਆ ਹੋਇਆ ਅਤੇ ਉਹ ਹੁਣ ਉਸਦੇ ਜਾਲ ਜੋ ਹੈ ਉਸਦੀਆਂ ਅੰਦਰ ਦੀ ਰਗ ਰਗ ਵਿੱਚ ਫੈਲ ਗਿਆ ਹੈ। ਅਤੇ ਸਾਡੀ ਸੋਚ ਉਸੇ ਤਰ੍ਹਾਂ ਦੀ ਬਣ ਜਾਂਦੀ ਹੈ ਜਿੱਧਰ ਨੂੰ ਸਾਡਾ ਧਿਆਨ ਹੁੰਦਾ ਹੈ। ਅੱਜ ਕੱਲ੍ਹ ਕਿਸੇ ਨੂੰ ਪੁੱਛੋ ਨਾ, ਇੱਕ ਗੱਲ ਹੈ ਕਿ ਅੱਜ ਕੱਲ੍ਹ ਕਿਸੇ ਨੂੰ ਪੁੱਛੋ ਕਿ ਕਿਵੇਂ ਆ ਬਾਈ, ਅਤੇ ਜਾਂ ਤਾਂ ਅਗਲਾ ਕਹੂਗਾ ਬਹੁਤ ਵਧੀਆ, ਜਾਂ ਅਗਲਾ ਕਹੂਗਾ ਬਹੁਤ ਦੁਖੀ ਆ ਭਾਈ, ਬੜੇ ਪਰੇਸ਼ਾਨ ਆ। ਦੁਖੀ ਨਹੀਂ ਹੈਗੇ, ਬਹੁਤ ਦੁਖੀ ਨੇ। ਪਰੇਸ਼ਾਨ ਨਹੀਂ ਹੈਗੇ, ਬਹੁਤ ਪਰੇਸ਼ਾਨ ਨੇ। ਹੁਣ ਬਹੁਤ ਕੀ ਹੈ? ਬਹੁਤ ਇੱਕ ਪਲੱਸ ਦੇ ਮੂਹਰੇ ਪਲੱਸ ਪੁਆਇੰਟ ਲੱਗ ਗਿਆ ਹੈ, ਜਿਸ ਨੇ ਸਾਨੂੰ ਉਸਦੀ ਐਨਰਜੀ ਦੇ ਨਾਲ ਵਾਓ, ਉਹ ਕਹਿੰਦੇ ਬਹੁਤਾ ਕਹੀਏ ਬਹੁਤਾ ਹੋਵੇ, ਤਾਂ ਬਹੁਤਾ ਬਹੁਤਾ ਕਹੋ, ਫਿਰ ਕਿਹਨੂੰ ਕਹਿਣਾ ਹੈ? ਕੀ ਦੇ ਰਹੇ ਹਾਂ ਅਸੀਂ ਆਪਣੇ ਆਪ ਨੂੰ, ਕੀ ਕਰ ਰਹੇ ਹਾਂ ਅਸੀਂ? ਅਤੇ ਫਿਰ ਅਸੀਂ ਸੋਚਦੇ ਹਾਂ ਅਸੀਂ ਪਰੇਸ਼ਾਨ ਹਾਂ। ਕੀ ਪਰੇਸ਼ਾਨੀ, ਕੀ ਵੱਡੀ ਗੱਲ ਹੈ ਦੁਨੀਆ 'ਚ? ਹਾਂ ਨਾ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕਿਹੜੀ ਹੈ? ਖੁਸ਼ੀ ਨੂੰ ਖੁਸ਼ੀ ਮਤਲਬ ਅਸੈਪਟ ਕਰੋ ਇਸ ਅਹਿਸਾਸ ਨੂੰ, ਇਸ ਸੱਚਾਈ ਨੂੰ ਕਿ ਅਸੀਂ ਇਨਸਾਨ ਹਾਂ, ਅਸੀਂ ਜੀਵਤ ਹਾਂ, ਅਸੀਂ ਦੁਨੀਆਂਦਾਰੀ 'ਚ ਹਾਂ, ਅਸੀਂ ਆਪਣਿਆਂ 'ਚ ਬੈਠੇ ਹਾਂ, ਅਸੀਂ ਸਾਹ ਲੈ ਰਹੇ ਹਾਂ, ਸਾਡੇ ਅੰਗ ਪੈਰ ਪੂਰੇ ਨੇ, ਅਤੇ ਅਸੀਂ ਜਾਂ ਕਿਤੇ ਵੀ ਹਾਂ, ਕਿਤੇ ਵੀ ਹਾਂ, ਅਸੀਂ ਹਿੰਮਤੀ ਹਾਂ, ਸਾਡਾ ਦਿਮਾਗ ਅੱਛਾ ਹੈ, ਤਾਂ ਅਸੀਂ ਕੁਛ ਵੀ ਪਾ ਸਕਦੇ ਹਾਂ। ਪਰ ਨਹੀਂ, ਜਿਹੜੀ ਚੀਜ਼ ਸਾਡੇ ਕੋਲ ਨਹੀਂ ਜਾਂ ਜੋ ਚੀਜ਼ ਦੀ ਸਾਨੂੰ ਪਰੇਸ਼ਾਨੀ ਹੈ, ਅਸੀਂ ਉਸਦਾ ਨਾਮ ਜਪੀ ਜਾ ਰਹੇ ਹਾਂ। ਆਹ ਨਹੀਂ ਹੈ, ਬਸ ਆਹ ਨਹੀਂ ਹੈ, ਬਸ ਆਹ ਨਹੀਂ ਹੈ, ਬੜੇ ਪਰੇਸ਼ਾਨ ਆ, ਬੜੇ ਪਰੇਸ਼ਾਨ ਆ। ਇੱਕ ਲੱਤ ਦੁਖਦੀ ਹੈ, ਹਾਏ ਹਾਏ ਲੱਤ ਨੇ ਦੁਖੀ ਕੀਤਾ ਪਿਆ, ਮੇਰੀ ਤਾਂ ਲੱਤ ਹੀ ਦੁਖੀ ਜਾਂਦੀ ਹੈ, ਮੇਰੀ ਤਾਂ ਲੱਤ ਹੀ ਦੁਖੀ ਜਾਂਦੀ। ਬਈ ਲੱਤ ਦਾ ਹੀ ਜਾਪ ਕਰੀ ਜਾ ਰਹੇ ਹਾਂ ਅਸੀਂ। ਮਤਲਬ ਕੀ ਹੈ, ਤੁਸੀਂ ਜਿਸ ਚੀਜ਼ ਵੱਲ ਧਿਆਨ ਦੇਣਾ ਸ਼ੁਰੂ ਕਰ ਦੋਗੇ, ਮੈਂ ਇਹ ਨਹੀਂ ਕਹਿੰਦੀ ਕਿ ਲੱਤ ਦੁਖਦੀ, ਲੱਤ ਦੁਖਦੀ ਹੈ, ਓਕੇ ਆ, ਹੋ ਜਾਣੀ ਹੈ ਠੀਕ, ਹੋ ਜੂਗੀ ਠੀਕ। ਵਜ੍ਹਾ ਜਾਣੋ ਕੀ ਹੈ, ਵਜ੍ਹਾ ਫੜੋ। ਨਹੀਂ ਹੋ ਰਹੀ ਮੈਡੀਸਨ ਲਓ, ਉਸ 'ਤੇ ਥੋੜ੍ਹੀ ਜਿਹੀ ਮਸਾਜ ਕਰੋ, ਥੋੜ੍ਹਾ ਜਿਹਾ ਤੁਰੋ, ਉਸਨੂੰ ਚਲਾਓ, ਉਸਨੂੰ ਸਹੀ ਕਰਨ ਦੇ ਯਤਨ ਕਰੋ, ਠੀਕ ਹੋ ਜਾਣੀ ਹੈ, ਠੀਕ ਹੋ ਜਾਏਗੀ, ਠੀਕ ਹੋ ਰਹੀ ਹੈ। ਇਹ ਐਨਰਜੀ ਦਿਓ ਨਾ ਆਪਣੇ ਆਪ ਨੂੰ। ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਹੈ, ਕਿਸੇ ਤਰ੍ਹਾਂ ਦੇ ਦੁੱਖ, ਦੁੱਖ ਬਹੁਤ ਨੇ ਜੀ ਦੁਨੀਆ 'ਚ, ਦੁੱਖ ਹੀ ਨੇ। ਮੈਂ ਤਾਂ ਕਹਿ ਰਹੀ ਹਾਂ ਕਿ ਸਿਰਫ ਜਿਹਨੂੰ ਦੇਖੋ ਉਸਨੂੰ ਤੁਹਾਨੂੰ ਸੈਟਿਸਫੈਕਸ਼ਨ ਪਤਾ ਕਦੋਂ ਹੁੰਦੀ ਹੈ? ਜਦੋਂ ਕੋਈ ਆਪਣੇ ਦੁੱਖ ਦੱਸਦਾ ਹੈ ਅਤੇ ਅਸੀਂ ਕਹਿੰਦੇ ਹਾਂ ਲੈ ਇਹ ਵੀ ਵਿਚਾਰਾ ਦੁਖੀ ਹੈ, ਬਸ ਜੀ ਬੜੀ ਦੁਨੀਆ ਦੁਖੀ ਹੈ, ਬੜੀ ਦੁਨੀਆ ਪਰੇਸ਼ਾਨ, ਅਤੇ ਮੇਰਾ ਦੁੱਖ ਤਾਂ ਕੁਛ ਵੀ ਨਹੀਂ। ਬਸ ਉੱਥੇ ਹੀ ਅਸੀਂ ਆਪਣੇ ਆਪ ਨੂੰ ਬੜੇ ਸੇਫ ਜ਼ੋਨ 'ਚ ਲੈ ਗਏ ਕਿ ਫਿਰ ਕੀ ਹੈ ਜੇ ਅਸੀਂ ਦੁਖੀ ਹਾਂ, ਫਿਰ ਕੀ ਹੈ ਜੇ ਅਸੀਂ ਪਰੇਸ਼ਾਨ, ਫਿਰ ਕੀ ਹੈ ਜੇ ਅਸੀਂ ਰੋਗੀ ਹਾਂ, ਫਿਰ ਕੀ ਹੈ। ਨਹੀਂ, ਅਸੀਂ ਰੋਗੀ ਹਾਂ ਤਾਂ ਅਸੀਂ ਠੀਕ ਹੋ ਜਾਣਾ ਹੈ, ਅਸੀਂ ਪਰੇਸ਼ਾਨ ਹਾਂ ਤਾਂ ਅਸੀਂ ਉਸ ਤੋਂ ਪਰੇਸ਼ਾਨੀ 'ਚੋਂ ਨਿਕਲਣ ਦੇ ਯਤਨ ਕਰਨੇ ਆ, ਕੋਸ਼ਿਸ਼ ਕਰਨੀ ਹੈ। ਸਾਹ ਲਿਆ ਏ ਨਾ, ਕੋਸ਼ਿਸ਼ ਕੀਤੀ ਹੈ ਨਾ ਸਾਹ ਲੈਣ ਦੀ, ਤਾਂ ਹੀ ਸਾਹ ਅੰਦਰ ਗਿਆ, ਤਾਂ ਹੀ ਬਾਹਰ ਆਇਆ। ਹਰ ਚੀਜ਼ ਦੀ ਕੋਸ਼ਿਸ਼ ਹੈ। ਨਹੀਂ ਕਰੋਗੇ, ਮੂੰਹ ਬਣਾ ਕੇ ਬਹਿ ਜਾਓ, ਸਾਰਾ ਕੁਛ ਬੰਦ ਕਰਕੇ ਬਹਿ ਜਾਓ, ਆਪਣੇ ਆਪ ਨੂੰ ਬੰਦ ਕਰ ਲਓ, ਅਤੇ ਫਿਰ ਕੀ ਹੈ? ਫਿਰ ਜਿਉਂਦੇ ਜੀ ਮਰੇ ਪਏ ਹਾਂ ਅਸੀਂ। ਸਾਹ ਨਹੀਂ ਆਇਆ ਤੇ ਨਾ ਆਇਆ, ਅਤੇ ਫਿਰ ਕੀ ਹੋ ਗਿਆ? ਸਭ ਖਤਮ ਹੀ ਹੋ ਗਿਆ। ਕਿਉਂ ਖਤਮ ਕਰਨਾ ਹੈ? ਖਤਮ ਤਾਂ ਹੋ ਹੀ ਜਾਣਾ ਹੈ। ਕਿਉਂ ਅਸੀਂ ਆਪਣੇ ਆਪ ਨੂੰ ਖਤਮ ਕਰਨਾ ਹੈ, ਹੈ ਨਾ? ਜਿਹੜੀ ਚੀਜ਼, ਜੋ ਗੱਲ, ਜੋ ਤੁਹਾਨੂੰ ਪਰੇਸ਼ਾਨੀ ਹੈ, ਉਸਨੂੰ, ਉਸ ਪਰੇਸ਼ਾਨੀ ਨੂੰ, ਉਸਦਾ ਵਿਸ਼ਲੇਸ਼ਣ ਕਰੋ, ਸਮਝੋ ਉਸ ਚੀਜ਼ ਨੂੰ ਕਿ ਕਿਉਂ ਹੈ, ਕਿਉਂ ਦਾ ਜਵਾਬ ਸਿਰਫ ਤੁਸੀਂ ਦੇ ਸਕਦੇ ਹੋ। ਦੂਜੇ ਕੋਲ ਲੱਭੋਗੇ, ਅੱਛਾ, ਪਰ ਕਈ ਵਾਰ ਤੁਸੀਂ ਦੂਜੇ ਨੂੰ ਕਹਿੰਦੇ ਮੈਂ ਨਾ ਇਸ ਗੱਲ ਕਰਕੇ ਬੜੀ ਪਰੇਸ਼ਾਨ ਹਾਂ, ਭਲਾ ਕੀ, ਕਿਉਂ? ਫਿਰ ਅਗਲਾ ਆਪਣੇ ਤਰੀਕੇ ਨਾਲ ਹੱਲ ਦੱਸਦਾ, ਕਿਉਂ ਉਹਦਾ ਤਰੀਕਾ, ਉਸਨੂੰ ਜਿੱਦਾਂ ਦਾ ਦਿਮਾਗ ਤੇ ਮਨ ਦਿੱਤਾ ਉਹਨੇ ਆਪਣਾ ਤਰੀਕਾ ਦੱਸਣਾ ਹੈ ਨਾ, ਉਸ ਤਰੀਕੇ ਨਾਲ ਫਿਰ ਅਸੀਂ ਕਹਿੰਦੇ ਹਾਂ ਵੈਸੇ ਗੱਲ ਤਾਂ ਤੇਰੀ ਠੀਕ ਆ, ਹੈ ਨਾ। ਫਿਰ ਅਸੀਂ ਉਹਦੇ ਨਾਲ ਰਜ਼ਾਮੰਦ ਹੋ ਗਏ, ਮਤਲਬ ਉਸ ਦੇ ਬਣਾਏ ਰਸਤੇ 'ਤੇ ਫਿਰ ਤੁਰਨ ਲਈ, ਅੱਛਾ ਫਿਰ ਇਹਦਾ ਹੱਲ ਵੀ ਦੱਸ, ਅਗਲੇ ਨੇ ਦੱਸਿਆ, ਫਿਰ ਅਸੀਂ ਅਗਲੇ ਦੇ ਬਣਾਏ ਹੋਏ ਰਸਤੇ 'ਤੇ ਤੁਰੇ। ਕੀ ਤੁਸੀਂ ਸੋਚਿਆ ਕਿ ਮੁਸੀਬਤ ਤੁਹਾਡੀ ਹੈ, ਪਰੇਸ਼ਾਨੀ ਤੁਹਾਡੀ ਹੈ, ਇਸ ਦਾ ਹੱਲ ਵੀ ਤੁਸੀਂ ਹੀ ਕਰ ਸਕਦੇ ਸੀ? ਹਾਂ, ਇਹ ਠੀਕ ਆ ਕਿ ਆਪਣਿਆਂ ਨਾਲ ਗੱਲਬਾਤ ਕਰਨੀ ਚਾਹੀਦੀ ਆ, ਆਪਣੇ ਤੁਹਾਨੂੰ ਸਹੀ ਸੁਝਾਅ ਦਿੰਦੇ ਆ, ਸਹੀ ਗੱਲ ਕਰਦੇ ਆ, ਅਤੇ ਉਹਨਾਂ ਦੇ ਵਿੱਚੋਂ ਤੱਥ ਕੱਢ ਕੇ ਆਪਣੇ 'ਤੇ ਲਾਗੂ ਕਰੋ। ਤੱਥ ਕੱਢ ਕੇ, ਲੌਜਿਕ ਕੱਢ ਕੇ। ਅਗਲਾ ਕਹਿੰਦਾ ਕਿ ਮੈਂ ਇੱਦਾਂ ਕੀਤਾ ਸੀ ਕਿ ਜ਼ਰੂਰੀ ਨਹੀਂ ਮੈਂ ਵੀ ਉਹ ਕਰ ਲੈਣਾ, ਠੀਕ ਹੋ ਜਾਣਾ। ਕਈ ਵਾਰੀ ਹੋ ਵੀ ਜਾਂਦਾ, ਕਈ ਵਾਰੀ ਹੋ ਜਾਂਦਾ, ਪਰ ਜ਼ਰੂਰੀ ਨਹੀਂ ਹੈ। ਜਾਂ ਤੁਹਾਡਾ ਸਰੀਰ ਉਹਦੇ ਵਰਗਾ ਨਹੀਂ, ਤੁਹਾਡਾ ਮਨ ਉਹਦੇ ਵਰਗਾ ਨਹੀਂ, ਤੁਹਾਡਾ ਦਿਮਾਗ ਉਹਦੇ ਵਰਗਾ ਨਹੀਂ, ਤੁਹਾਡੀ ਸੋਚ ਉਹਦੇ ਵਰਗੀ ਨਹੀਂ, ਹੈ ਨਾ? ਤਾਂ ਫਿਰ ਅਸੀਂ ਉਹਨਾਂ ਵਰਗੇ ਅਤੇ ਉਹਨਾਂ ਅਨੁਸਾਰ ਆਪਣੀ ਜ਼ਿੰਦਗੀ ਨਹੀਂ ਜਿਉ ਸਕਦੇ।
ਤਾਂ ਸਕਰੀਆ ਕੀ ਕਰਨਾ? ਉਤੇਜਿਤ ਤੇ ਚਲਾਉਣਾ ਕਿਹਨੂੰ ਹੈ? ਅਸੀਂ ਆਪਣੇ ਦਿਮਾਗ ਤੇ ਆਪਣੇ ਮਨ ਨੂੰ ਸਟੇਬਲ ਕਰਕੇ। ਉਹ ਕਿੱਦਾਂ ਚੱਲਣਾ ਇਹ ਤੁਹਾਨੂੰ ਪਤਾ, ਤੁਹਾਡਾ ਦਿਮਾਗ ਹੈ, ਤੁਹਾਡਾ ਮਨ ਹੈ। ਕਿਸੇ ਦੀਆਂ ਗੱਲਾਂ ਸੁਣ ਕੇ ਅਸੀਂ ਖੁਸ਼ ਹੋ ਜਾਂਦੇ ਹਾਂ, ਕਿਸੇ ਦੀਆਂ ਗੱਲਾਂ ਸੁਣ ਕੇ ਸਾਡੇ ਅੰਦਰ ਐਨਰਜੀ ਪੋਜ਼ੀਟਿਵ ਹੋ ਜਾਂਦੀ ਹੈ। ਪੁੱਛੋ ਆਪਣੇ ਆਪ ਨੂੰ, ਅਪਣਾਈਆਂ ਕਿੰਨੀਆਂ ਨੇ? ਸੁਣੀਆਂ ਹੀ ਨੇ ਬਸ, ਛੱਡੀਆਂ ਹੀ ਨੇ ਬਸ, ਅਪਣਾਈ ਤੇ ਕੋਈ ਵੀ ਨਹੀਂ। ਤੇ ਜਿੰਨੀ ਦੇਰ ਅਪਣਾਉਂਦੇ ਨਹੀਂ, ਉਨੀ ਦੇਰ ਪੜ੍ਹੀ ਸੁਣੀ ਦਾ ਕੋਈ ਅਸਰ ਨਹੀਂ ਹੁੰਦਾ। ਜਦੋਂ ਤੁਸੀਂ ਅਪਣਾ ਲਿਆ ਤਾਂ ਸਹੀ ਹੈ। ਲੱਖ ਲੋਕਾਂ ਨੇ ਬਹੁਤ ਵੱਡੇ ਵੱਡੇ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ, ਵੱਡੇ ਵੱਡੇ ਗ੍ਰੰਥ ਲਿਖੇ ਆ, ਬਸ ਅਸੀਂ ਸਿਰਫ ਪੜ੍ਹ ਰਹੇ ਹਾਂ ਤੇ ਸਿਰਫ ਪੜ੍ਹ ਰਹੇ ਹਾਂ ਤੇ ਸਿਰਫ ਪੜ੍ਹ ਹੀ ਰਹੇ ਹਾਂ, ਅਪਣਾ ਇੱਕ ਚੀਜ਼ ਵੀ ਨਹੀਂ ਰਹੇ। ਇੱਕ ਹੀ ਅਪਣਾ ਲਾਂਗੇ, ਤੁਸੀਂ ਇੱਕ ਹੀ ਹੋ ਤਾਂ ਤੁਹਾਡੇ ਤੇ ਇੱਕ ਹੀ ਲਾਗੂ ਹੋਗੀ, ਤਾਂ ਤੁਹਾਡੀ ਜ਼ਿੰਦਗੀ ਬਣ ਜੂ, ਜ਼ਿੰਦਗੀ ਬਣ ਜੂ। ਇਹ ਸੱਚਾਈ ਆ। ਉਸ ਤੋਂ ਜ਼ਿਆਦਾ ਜ਼ਰੂਰੀ ਹੈ ਤੁਹਾਡਾ ਖੁਸ਼ ਰਹਿਣਾ। ਜੈ ਨੂੰ ਖਾਵੇ ਸਾਰੀ ਦੁਨੀਆ, ਕਰਜ਼ਾ ਕਿਸੇ ਦਾ ਦੇਣਾ ਨਹੀਂ, ਕਿਸੇ ਦੇ ਕਰਕੇ ਦੁਨੀਆ 'ਚ ਆਏ ਨਹੀਂ ਤੇ ਕਿਸੇ ਦਾ ਰੋਬ ਸਹਿਣਾ ਨਹੀਂ, ਤਾਂ ਹੀ ਤੁਸੀਂ ਸਹੀ ਜ਼ਿੰਦਗੀ, ਆਪਣੀ ਜ਼ਿੰਦਗੀ ਆਪਣੇ ਆਪ ਨੂੰ ਪਿਆਰ ਕਰਕੇ ਬਿਤਾ ਸਕਦੇ ਹੋ। 2-3 ਵਾਰ ਦਿਨ 'ਚ ਕਹਿ ਦਿਆ ਕਰੋ, ਕਰਜ਼ਾ ਥੋੜ੍ਹਾ ਦੇਣਾ ਕਿਸੇ ਦਾ, ਖੁਸ਼ ਰਹਿਣਾ ਹੈ, ਕਿਸੇ ਵੀ ਤਰੀਕੇ ਰਹੀਏ, ਠੀਕ ਹੈ। ਚੰਗੇ ਆ ਮਾੜੇ ਆ ਉਹਦੇ ਹੀ ਆ, ਬਣਾਉਣ ਵਾਲਾ ਚੰਗਾ ਮਾੜਾ ਹੋਏਗਾ ਜਿਹਨੇ ਸਾਨੂੰ ਉੱਦਾਂ ਦਾ ਬਣਾਇਆ, ਅਸੀਂ ਤੇ ਉੱਦਾਂ ਦੇ ਹੀ ਆ ਜਿੱਦਾਂ ਦਾ ਉਹਨੇ ਬਣਾਇਆ, ਠੀਕ ਹੈ ਨਾ? ਓਕੇ। 30 ਜੁਲਾਈ 2024 ਦਿਨ ਮੰਗਲਵਾਰ ਦਾ ਤਿਥੀ ਅੱਜ ਰਵੇਗੀ 10ਵੀਂ ਕ੍ਰਿਸ਼ਨ ਪੱਖ ਦੀ, ਹਨੇਰ ਪੱਖ ਦੀ। ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਨਾਲ ਬ੍ਰਿਧੀ ਯੋਗ ਰਵੇਗਾ। ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਚਲੇ ਗਏ ਅਗਲੀ ਰਾਸ਼ੀ ਜਾਣੀ ਬ੍ਰਿਖ ਰਾਸ਼ੀ ਵਿੱਚ, ਠੀਕ ਹੈ। ਬ੍ਰਿਖ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਮੰਗਲ ਤੇ ਬ੍ਰਹਿਸਪਤ ਚੱਲਦੇ ਪਏ ਆ। ਮੰਗਲ ਬ੍ਰਹਿਸਪਤ ਦੇ ਨਾਲ ਚੰਦਰ ਦੀ ਯੁਤੀ ਬਣੇਗੀ। ਗੁਰੂ ਚੰਦਰ ਦਾ ਗਜ ਕੇਸਰੀ ਯੋਗ, ਮੰਗਲ ਚੰਦਰ ਦਾ ਲక్ష్ਮੀ ਅਵਤਾਰ ਯੋਗ ਬਣੇਗਾ, ਠੀਕ ਹੈ। ਤੇ ਨਾਲ ਹੀ ਅੱਜ ਮੰਗਲਵਾਰ ਵਾਲੇ ਦਿਨ ਕ੍ਰਿਤਿਕਾ ਨਕਸ਼ਤਰ, ਸੂਰਜ ਦਾ ਨਕਸ਼ਤਰ ਸਵੇਰੇ 10:23 ਤੱਕ ਚੱਲੇਗਾ ਤੇ ਉਸ ਤੋਂ ਬਾਅਦ ਚੱਲੇਗਾ ਜੀ ਰੋਹਿਣੀ ਨਕਸ਼ਤਰ ਯਾਨੀ ਚੰਦਰ ਦਾ ਨਕਸ਼ਤਰ। ਚਲੋ, ਬ੍ਰਿਖ ਰਾਸ਼ੀ ਵਿੱਚ ਉੱਚਦੇ ਚੰਦਰਮਾ ਭਦਰਾ ਅੱਜ ਸਵੇਰੇ ਸ਼ੁਰੂ ਹੋਈ ਸੀ, ਜੋ ਸ਼ਾਮ ਨੂੰ 4:45 ਤੱਕ ਚੱਲੇਗੀ। ਗੁਰੂ ਅੱਜ ਰੋਹਿਣੀ ਨਕਸ਼ਤਰ ਵਿੱਚ ਚਲੇ ਜਾਣਗੇ। ਗੁਰੂ ਦਾ ਰੋਹਿਣੀ ਨਕਸ਼ਤਰ ਵਿੱਚ ਚੱਲਣਾ ਵੀ ਇੱਕ ਸ਼ੁਭ ਹੀ ਹੈ, ਚੰਗਾ ਹੀ ਹੈ। ਕਿਹੜੀਆਂ ਰਾਸ਼ੀਆਂ ਲਈ ਹੈ ਇਹ ਵੀ ਤੁਹਾਨੂੰ ਦੱਸ ਹੀ ਦੇਵਾਂਗੇ ਨਾਲੋਂ ਨਾਲ। ਰਾਹੂ ਕਾਲ ਦਾ ਟਾਈਮ ਅੱਜ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹਿਣ ਵਾਲਾ ਹੈ, ਠੀਕ ਹੈ। ਸਿਤਾਰਿਆਂ ਦੇ ਮੁਤਾਬਕ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਜੋ ਮੰਗਲ ਗੁਰੂ ਤੇ ਚੰਦਰ ਦੀ ਯੁਤੀ ਬਣੀ ਹੋਈ ਹੈ, ਧਨ ਸਥਾਨ ਦੇ ਵਿੱਚ ਚੰਦਰਮਾ ਉੱਚ ਦੇ ਚਲੇ ਗਏ ਧਨ 'ਚ, ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ ਤੇ ਸੁੱਖਾਂ ਲਈ ਸਿਤਾਰੇ ਤੁਹਾਡੇ ਸ਼ੁਭ ਹੋਏ, ਕੰਮਕਾਰ ਲਈ ਸਿਤਾਰੇ ਤੁਹਾਡੇ ਚੰਗੇ ਹੋਏ, ਕੌਨਫੀਡੈਂਸ ਤੁਹਾਡਾ ਵਧਿਆ। ਸਵੇਰ ਤੋਂ ਮੱਥੇ ਤੇ ਦੁੱਧ ਲਾਓ, ਜੀਭ ਤੇ ਸ਼ਹਿਦ ਲਾਓ ਤੇ ਸੱਚ ਜਾਣੋ ਦਿਨ ਬੈਸਟ ਬਣਾ ਸਕਦੇ ਹੋ ਤੁਸੀਂ। ਸੂਰਜ ਦਾ ਨਕਸ਼ਤਰ ਮਿੱਤਰ ਹੈ, ਉਸ ਤੋਂ ਬਾਅਦ ਚੱਲੇਗਾ ਚੰਦਰ ਦਾ ਨਕਸ਼ਤਰ, ਉਹ ਵੀ ਮਿੱਤਰ ਹੀ ਹੈ। ਤਾਂ ਵਧੀਆ, ਮਨ ਚੰਗਾ, ਕੰਮ ਚੰਗਾ, ਸਭ ਕੁਝ ਚੰਗਾ। ਬਸ ਥੋੜ੍ਹੇ ਜਿਹੇ ਗਾਣੇ ਜ਼ਰੂਰ ਸੁਣ ਲਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਹਤ ਥੋੜ੍ਹੀ ਜਿਹੀ ਢਿੱਲੀ ਰਹੇਗੀ, ਸਿਰ 'ਚ ਦਰਦ ਰਹਿ ਸਕਦਾ ਤੇ ਰਾਤ ਨੂੰ ਚਿੱਟੀ ਸਫੇਦ ਚੀਜ਼ ਦਾ ਸੇਵਨ ਨਾ ਕਰੋ।
ਦਿਨ ਦੀ ਸ਼ੁਰੂਆਤ ਮਾਂ ਦੇ ਪੈਰੀਂ ਹੱਥ ਲਗਾ ਕੇ ਕਰੋਗੇ ਤਾਂ ਮੰਗਲ ਤੇ ਚੰਦਰ ਦੀ ਯੁਤੀ ਤੁਹਾਡੇ ਕੌਨਫੀਡੈਂਸ ਨੂੰ ਵਧਾਏਗੀ। ਰੋਹਿਣੀ ਨਕਸ਼ਤਰ ਵਿੱਚ ਜੋ ਚੰਦਰਮਾ ਦਾ ਜਾਣਾ ਹੈ ਨਾ, ਰੋਹਿਣੀ ਨਕਸ਼ਤਰ 'ਚ ਚੰਦਰ ਦਾ ਜਾਣਾ, ਉਹ ਤੁਹਾਨੂੰ ਥੋੜ੍ਹਾ ਜਿਹਾ ਇਮੋਸ਼ਨਲ ਕਰ ਸਕਦਾ ਹੈ ਦੁਪਹਿਰ ਤੋਂ ਬਾਅਦ। ਤਾਂ ਉਹਦੇ ਲਈ ਕੀ ਕਰਨਾ ਤੁਸੀਂ, ਬਸ ਦੋਧੀ ਮੱਥੇ ਤੇ ਲਾ ਲੈਣਾ ਤੇ ਚਾਂਦੀ ਕੋਲ ਰੱਖਣੀ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਦੇ ਲਈ ਥੋੜ੍ਹੇ ਜਿਹੇ ਖਰਚੇ ਇੱਕਦਮ ਪੈਣ ਕਰਕੇ ਥੋੜ੍ਹੀ ਆਰਥਿਕ ਸਥਿਤੀ ਜੋ ਹੈ ਉਹ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਆ, ਪਰ ਸ਼ੁੱਕਰ ਦੂਜੇ ਧਨ ਨੂੰ ਬੈਲੈਂਸ ਕਰ ਲਵੇਗਾ। ਓਕੇ ਆ। ਵਿਦੇਸ਼ ਲਈ ਤੇ ਲਗਜ਼ਰੀ ਚੀਜ਼ਾਂ ਤੇ ਖਰਚ ਹੋਣ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਵਾਧੂ ਖਰਚ ਕਰੋ, ਵਾਧੂ ਪੈਸਾ ਆਏਗਾ। ਨਾਲ ਕੋਸ਼ਿਸ਼ ਇਹ ਵੀ ਕਰਨੀ ਆ ਕਿ ਫਟਕੜੀ ਥੋੜ੍ਹੀ ਜਿਹੀ ਜੋ ਹੈ ਉਸਦੇ ਪਾਣੀ ਦੀ ਕੁਰਲੀ ਕਰੋ, ਜੋ ਦੰਦਾਂ ਦੀ ਤੇ ਪੇਟ ਦੀ ਪ੍ਰੋਬਲਮ ਚੱਲ ਰਹੀ ਹੈ ਉਹ ਵੀ ਠੀਕ ਹੋ ਜਾਏਗੀ। ਕੈਂਸਰ ਕਰਕ ਰਾਸ਼ੀ ਵਾਲੇ, ਲਗਨ ਦਾ ਮਾਲਕ ਉੱਚ ਦਾ, ਸੂਰਜ ਦਾ ਨਕਸ਼ਤਰ, ਉਸ ਤੋਂ ਬਾਅਦ ਚੰਦਰ ਦਾ ਨਕਸ਼ਤਰ, ਦੋਵੇਂ ਹੀ ਮਿੱਤਰ। ਸਰਕਾਰੀ ਬੰਦਿਆਂ ਨਾਲ ਉੱਠਣ ਬੈਠਣ ਹੋਣ ਵਾਲਾ ਹੈ, ਕੋਈ ਪੋਸਟ ਚੰਗੀ ਮਿਲਣ ਵਾਲੀ ਹੈ, ਮਨ ਖੁਸ਼ ਰਹਿਣ ਵਾਲਾ ਹੈ, ਕੌਨਫੀਡੈਂਸ ਵਧਣ ਵਾਲਾ ਹੈ। ਸੋਸ਼ਲ ਮੀਡੀਆ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜੋ ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ। ਕੋਈ ਉਪਾਅ ਕਰਨ ਦੀ ਲੋੜ ਨਹੀਂ ਹੈ, ਗੱਲਬਾਤ ਦੇ ਤੁਸੀਂ ਧਨੀ ਹੋ, ਹਰ ਕੰਮ ਵਿੱਚ ਸਫਲਤਾ ਮਿਲ ਜਾਏਗੀ। ਬਸ ਥੋੜ੍ਹਾ ਅੱਜ ਦਿਮਾਗ ਨੂੰ ਨਾਲ ਲੈ ਕੇ ਚੱਲਣਾ, ਮਨ ਨੂੰ ਨਹੀਂ, ਦਿਮਾਗ ਨੂੰ ਲੌਜਿਕ ਨਾਲ ਚੱਲਣਾ। ਲਾਲ ਰੰਗ ਪਾਉਂਗੇ ਜਾਂ ਲਾਲ ਕੱਪੜਾ ਕੋਲ ਰੱਖੋਗੇ ਤਾਂ ਬਹੁਤ ਵਧੀਆ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ 20 ਸਿਤਾਰੇ ਅੱਛੇ ਆ, ਕਿਉਂਕਿ ਨਕਸ਼ਤਰ ਦੋਨੋਂ ਮਿੱਤਰ ਹੀ ਨੇ। ਚੰਦਰ ਜੋ ਹੈ ਉਹ ਤੁਹਾਡੇ 10ਵੇਂ ਸਥਾਨ ਵਿੱਚ ਹੈ। ਪਿਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਹੈ, ਉਹਨਾਂ ਨੂੰ ਲੈ ਕੇ ਹਸਪਤਾਲ ਦੇ ਚੱਕਰ ਵੀ ਲੱਗ ਸਕਦੇ ਆ, ਤੇ ਥੋੜ੍ਹਾ ਜਿਹਾ ਧਿਆਨ ਰੱਖੋ ਸਿਹਤ ਦਾ। ਖੂਨ ਦੀ ਕਮੀ ਵੀ ਰਹੇਗੀ ਥੋੜ੍ਹੀ ਜਿਹੀ, ਥੋੜ੍ਹੀ ਸੁਸਤੀ ਪੈਣ ਵਾਲੀ ਹੈ ਤੁਹਾਨੂੰ, ਕਿਉਂਕਿ ਚੰਦਰ 12ਵੇਂ ਖਾਨੇ ਦਾ ਮਾਲਕ ਹੈ। ਦੁਪਹਿਰ ਤੋਂ ਬਾਅਦ ਥੋੜ੍ਹੀ ਸੁਸਤੀ ਕੇ ਕੱਲ੍ਹ ਕਰ ਲਾਂਗੇ, ਕੱਲ੍ਹ ਕਰ ਲਾਂਗੇ, ਚੰਗੀ ਗੱਲ ਨਹੀਂ ਹੈ ਕਿਸੇ ਵੀ ਕੰਮ ਨੂੰ ਕੱਲ੍ਹ ਤੇ ਟਾਲਣਾ। ਤੇ ਨਾਲ ਅੱਜ ਦੇ ਦਿਨ ਅਗਰ ਤੁਸੀਂ ਹਰਾ, ਹਲਕਾ ਜਿਹਾ ਹਰਾ ਰੰਗ ਪਹਿਨਦੇ ਹੋ, ਆਪਣੀ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਦੇ, ਭੈਣ ਭਾਈ ਇੱਕ ਦੂਜੇ ਨਾਲ ਨਹੀਂ ਲੜਦੇ, ਤਾਂ ਦਿਨ ਵਧੀਆ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਿਸਮਤ ਸਥਾਨ ਵਿੱਚ ਉੱਚ ਦਾ ਚੰਦਰਮਾ, ਚੰਦਰ ਤੁਹਾਡੀ ਇਨਕਮ ਦਾ ਮਾਲਕ, ਇਨਕਮ ਧਨ ਤੇ ਕੰਮ ਦੀ ਕਮੀ ਨਹੀਂ ਹੈ। ਐਨਰਜੀ ਕੇਤੂ ਨੇ ਸ਼ੁਭ ਦਿੱਤੀ ਹੋਈ ਹੈ। ਔਲਾਦ ਦੀਆਂ ਪਰੇਸ਼ਾਨੀਆਂ ਵੀ ਥੋੜ੍ਹੀਆਂ ਘਟੀਆਂ ਨੇ, ਵਿਦੇਸ਼ ਲਈ ਕੰਮ ਵੀ ਹੋ ਰਹੇ ਆ। ਕਿਸੇ ਧਾਰਮਿਕ ਸਥਾਨ ਤੇ ਸ਼ੁਕਰੀਆ ਜਾਂ ਧੰਨਵਾਦ ਕਰਨ ਜਾ ਰਹੇ ਹੋ ਪਰਮਾਤਮਾ ਦਾ, ਤਾਂ ਫੁੱਲ ਚੜ੍ਹਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਭਾਵੇਂ ਉੱਚ ਦਾ ਹੈ ਪਰ 8ਵੇਂ ਸਥਾਨ ਵਿੱਚ ਰਹੇਗਾ। 8ਵੇਂ ਚੰਦਰ ਥੋੜ੍ਹੀ ਜਿਹੀ ਪਰੇਸ਼ਾਨੀ ਮਾਨਸਿਕ ਤੌਰ ਤੇ ਕਈ ਵਾਰੀ ਦੇ ਜਾਂਦਾ ਹੈ, ਹੈ ਨਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਇੱਕ ਤਾਂ ਰਾਤ ਨੂੰ ਚਿੱਟੀ ਚੀਜ਼ ਦਾ ਸੇਵਨ ਨਹੀਂ ਕਰਨਾ, ਤੇ ਦੂਜਾ ਕਿਸੇ ਦੀਆਂ ਕਈਆਂ ਗੱਲਾਂ ਦਾ ਜ਼ਿਆਦਾ ਅਸਰ ਆਪਣੇ ਤੇ ਹੋਣ ਨਹੀਂ ਦੇਣਾ, ਤੇ ਤੀਜਾ ਸਭ ਤੋਂ ਜ਼ਰੂਰੀ ਹਜੇ ਕੰਮ ਕਾਰ ਨਹੀਂ ਬਦਲਣਾ, ਨਹੀਂ ਤਾਂ ਮਨ ਪਰੇਸ਼ਾਨ ਸਟੇਬਿਲਿਟੀ ਨਾ ਹੋਣ ਕਰਕੇ ਹੋ ਸਕਦਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਉੱਚ ਦਾ ਚੰਦਰਮਾ ਕਿਸਮਤ ਦਾ ਮਾਲਕ ਧਨ ਸਥਾਨ ਵਿੱਚ ਬਹੁਤ ਹੀ ਵਧੀਆ, ਮਨ ਵੀ ਖੁਸ਼, ਕੰਮ ਵੀ ਖੁਸ਼। ਮਨ ਵਿੱਚ ਸ਼ਾਪਿੰਗ ਕਰਨ ਦਾ ਰਵੇਗਾ, ਆਹ ਲੈ ਲਈਏ, ਉਹ ਲੈ ਲਈਏ। ਉੱਚ ਦਾ ਚੰਦਰਮਾ ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਕਰਾਏਗਾ। ਮਾਂ ਨਾਲ ਅਟੈਚਮੈਂਟ ਹੋਰ ਜ਼ਿਆਦਾ ਸਕਸੈਸ ਦਵਾਏਗੀ। ਚਾਂਦੀ ਦੇ ਗਲਾਸ 'ਚ ਪਾਣੀ ਜ਼ਰੂਰ ਪੀਣਾ, ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਦਿਨ ਸਭ ਤੋਂ ਵਧੀਆ ਜਾ ਸਕਦਾ ਹੈ ਅਗਰ ਤੁਸੀਂ ਥੋੜ੍ਹੀ ਜਿਹੀ ਮੈਡੀਟੇਸ਼ਨ ਵੀ ਕਰ ਲੈਂਦੇ ਹੋ ਤਾਂ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਵਿਰੋਧੀਆਂ ਦੀਆਂ ਹਰਕਤਾਂ ਤੇ ਥੋੜ੍ਹੀ ਜਿਹੀ ਨਿਗਾਹ ਤੇ ਰੱਖਣੀ ਪੈਣੀ ਹੈ, ਹਲਕੇ 'ਚ ਨਾ ਲਓ। ਕੋਈ ਨਾ ਕੋਈ ਪਰੇਸ਼ਾਨੀ ਪਹਿਲਾਂ ਤੋਂ ਚੱਲੀ ਆ ਰਹੀ ਦੁਬਾਰਾ ਉੱਠ ਸਕਦੀ ਆ।
ਤਾਂ ਇਸ ਕਰਕੇ ਕੁਝ ਵੀ ਹੋ ਰਿਹਾ ਹੈ ਤਾਂ ਉਹਨੂੰ ਤੁਸੀਂ ਇਹ ਨਹੀਂ ਕਿ ਕੋਈ ਨਹੀਂ, ਜੋ ਹੋ ਦੇਖੀ ਜਾਊ, ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਜਾਏਗਾ। ਧਿਆਨ ਰੱਖੋ, ਬਾਂਦਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਪਾ ਦਿਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸੋਚ ਸਥਾਨ ਵਿੱਚ 5 ਗ੍ਰਹਿ, ਥੋੜ੍ਹੀ ਜਿਹੀ ਪੇਟ 3 ਗ੍ਰਹਿ, ਪੇਟ ਦੀ ਪ੍ਰੋਬਲਮ ਦੇਣਗੇ, ਹੈ ਨਾ? ਤਾਂ ਪੇਟ ਦੀ ਪ੍ਰੋਬਲਮ ਨਾ ਹੋਵੇ ਤਾਂ ਬਾਹਰੀ ਖਾਣੇ ਤੋਂ ਤਾਂ ਪਰਹੇਜ਼ ਰੱਖਣਾ ਹੀ ਹੈ, ਤਾਂ ਥੋੜ੍ਹੇ ਥੋੜ੍ਹੇ ਸਮੇਂ 'ਤੇ ਥੋੜ੍ਹਾ ਥੋੜ੍ਹਾ ਖਾਂਦੇ ਰਹਿਣਾ ਤੇ ਮਿਸ਼ਰੀ ਦਾ ਸੇਵਨ ਜਾਂ ਹਰੀ ਸੌਂਫ ਦਾ ਸੇਵਨ ਦੁਪਹਿਰ ਤੋਂ ਬਾਅਦ, ਯਾਨੀ ਰਾਤ ਨੂੰ ਖਾਣੇ ਤੋਂ ਬਾਅਦ ਕਰੋਗੇ ਤਾਂ ਜ਼ਿਆਦਾ ਅੱਛਾ ਰਹੇਗਾ। ਬੁੱਧ ਅੱਠਵੇਂ ਦਾ ਫਲ ਵੀ ਸ਼ੁਭ ਹੋ ਜਾਏਗਾ। ਐਕੁਰੀਅਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਦੇ ਲਈ ਚੰਦਰ ਚੌਥੇ ਸਥਾਨ ਵਿੱਚ ਬੜਾ ਹੀ ਵਧੀਆ। ਮਾਂ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ, ਹਸਪੀਟਲਾਂ ਦੇ ਚੱਕਰ ਥੋੜ੍ਹੇ ਘਟਣਗੇ, ਘਰ 'ਚ ਮੰਗਲਮਈ ਕੰਮਾਂ ਲਈ ਕੀਤੇ ਯਤਨ ਸ਼ੁਭ ਤੇ ਮਨ ਦੀ ਐਨਰਜੀ ਨੂੰ ਸ਼ੁਭ ਕਰਨਗੇ। ਥੋੜ੍ਹਾ ਜਿਹਾ ਆਪਣੀ ਜ਼ੁਬਾਨ ਤੇ, ਆਪਣੀ ਬਾਣੀ ਤੇ ਕੰਟਰੋਲ, ਮਿੱਠਤਾ, ਮਿੱਠਤਾ ਮੀਨਸ ਥੋੜ੍ਹੀ ਮਿਠਾਸ ਲੈ ਕੇ ਚੱਲੋਗੇ, ਥੋੜ੍ਹੇ ਚੰਗੇ ਚੰਗੇ ਸ਼ਬਦ ਬੋਲੋਗੇ ਤਾਂ ਪਰਿਵਾਰ ਦਾ ਸਾਥ ਵੀ ਮਿਲ ਜੇਗਾ। ਪਾਈਸਿਸ ਮੀਨ ਰਾਸ਼ੀ ਵਾਲੇ, ਹਿੰਮਤ ਥੋੜ੍ਹੀ ਜਿਹੀ ਡਾਊਨ ਹੈ, ਕਨਫਿਊਜ਼ ਹਾਂ ਅਸੀਂ ਡਿਸੀਜਨ ਲੈਣ ਵਿੱਚ, ਜਾਈਏ ਕਿ ਨਾ ਜਾਈਏ, ਯਾਤਰਾ ਕਰੀਏ ਕਿ ਨਾ ਕਰੀਏ, ਕੁਝ ਪਰੇਸ਼ਾਨੀ ਨਾ ਆ ਜਾਏ ਕਿਤੇ, ਬਸ ਇੱਦਾਂ ਲਈ। ਚਲੋ ਕੋਈ ਆ ਵੀ ਸਕਦਾ ਤੁਹਾਡੇ ਘਰ ਰਿਸ਼ਤੇਦਾਰ ਤੇ ਤੁਸੀਂ ਵੀ ਜਾ ਵੀ ਸਕਦੇ ਹੋ, ਇੱਕਦਮ ਪ੍ਰੋਗਰਾਮ ਬਣ ਸਕਦਾ ਕਿਤੇ ਚੰਗਾ, ਇਹ ਮਨ ਚੇਂਜ ਹੋ ਜਾਏਗਾ, ਨਾਲ ਔਰਾ ਵੀ ਚੇਂਜ ਹੋ ਜਾਏਗਾ ਤੇ ਜੋ ਕਲੋਜ਼ਲੀ ਰਿਸ਼ਤੇ ਖਰਾਬ ਹੋਏ ਉਹਨਾਂ ਨੂੰ ਸਹੀ ਕਰਨ ਦੇ ਲਈ ਤੁਹਾਡੀ ਜੋ ਐਨਰਜੀ ਉਹ ਵੀ ਅੱਛੀ ਸਾਥ ਦੇ ਜਾਏਗੀ। ਤਾਂ ਇਸ ਕਰਕੇ ਜ਼ਰੂਰ ਜਾਓ, ਛੋਟੀ ਮੋਟੀ ਯਾਤਰਾ ਸ਼ੁਭਕਾਰੀ ਰਹਿਣ ਵਾਲੀ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਗੋਚਰ ਮੁਤਾਬਕ ਕਿੱਦਾਂ ਕੀ ਕਰਨਾ ਤੇ ਕਿੱਦਾਂ ਅਸੀਂ ਸਿਤਾਰਿਆਂ ਨੂੰ ਸ਼ੁਭ ਕਰ ਸਕਦੇ ਹਾਂ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਕੀ ਕਰਨਾ। ਸਭ ਤੋਂ ਜ਼ਰੂਰੀ ਟਿਪ ਇਹ ਆ ਕਿ ਕੁਝ ਵੀ ਕਰਨ ਤੋਂ ਪਹਿਲਾਂ 10 ਵਾਰ ਸੋਚ ਲੈਣਾ ਚਾਹੀਦਾ ਹੈ। ਮਤਲਬ ਇੱਥੋਂ ਚੱਕਿਆ ਉੱਥੇ ਰੱਖਤਾ, ਉੱਥੋਂ ਚੱਕਿਆ ਇੱਥੇ ਰੱਖਤਾ, ਕਲਰਸ ਦੇ ਮੁਤਾਬਕ ਹੀ ਚੇਂਜਸ ਕਰਨੀ ਚਾਹੀਦੀ ਹੈ। ਕਈ ਵਾਰੀ ਅਸੀਂ ਪਾਠ ਪੂਜਾ ਕਰਨ ਵਾਲੀ ਜਗ੍ਹਾ ਇੱਥੋਂ ਚੱਕ ਕੇ ਉੱਥੇ ਰੱਖ ਦਿੰਦੇ ਹਾਂ, ਉੱਥੋਂ ਚੱਕ ਕੇ ਇੱਥੇ। ਅਗਰ ਬੁੱਧ ਦੀ ਸਥਿਤੀ ਸਹੀ ਨਾ ਹੋਵੇ ਜਨਮ ਪੱਤਰੀ 'ਚ ਤਾਂ ਇਹ ਪਾਠ ਪੂਜਾ ਕਰਨ ਵਾਲੀ ਐਨਰਜੀ ਕਿਸੇ ਨਵੀਂ ਜਗ੍ਹਾ 'ਤੇ ਜਾਣਾ ਪਰੇਸ਼ਾਨੀਆਂ ਤੇ ਅੰਦਰੂਨੀ ਮਸਲਸ ਪ੍ਰੋਬਲਮ ਦੇ ਜਾਂਦਾ ਏ। ਕੁਦਰਤ ਨੇ ਘਰ ਸਾਰਾ ਕੁਦਰਤ ਦਾ ਏ, ਅਸੀਂ ਸਿਰਫ ਉੱਥੇ ਟੈਂਪਰੇਰੀ ਤੌਰ 'ਤੇ ਰਹਿ ਰਹੇ ਹਾਂ। ਸੁਣੋ ਧਿਆਨ ਨਾਲ, ਤਾਂ ਕੀ ਹੈ, ਪਾਠ ਪੂਜਾ ਕਿਤੇ ਵੀ ਕੀਤੀ ਜਾਵੇ ਸ਼ੁਭ ਫਲ ਹੀ ਦਿੰਦੀ ਹੈ, ਪਰ ਜਿੱਥੇ ਜਿਸ ਦੀ ਐਨਰਜੀ ਜ਼ਿਆਦਾ ਸ਼ੁਭ ਹੋਵੇ। ਕਈ ਵਾਰੀ ਅਸੀਂ ਕਿਸੇ ਕਮਰੇ ਵਿੱਚ ਸੌਂਦੇ ਹਾਂ, ਸਾਨੂੰ ਨੀਂਦ ਨਹੀਂ ਆਉਂਦੀ, ਦੂਜੇ ਕਮਰੇ 'ਚ ਜ਼ਿਆਦਾ ਵਧੀਆ ਆ ਜਾਂਦੀ ਆ। ਉਹ ਕਿਉਂ? ਕਿਉਂਕਿ ਔਰਾ ਤੇ ਐਨਰਜੀ ਸਾਡੀ ਉਸ ਤਰ੍ਹਾਂ ਦੀ ਉਸ ਜਗ੍ਹਾ 'ਤੇ ਬਣੀ ਹੁੰਦੀ ਹੈ। ਤਾਂ ਕੁਦਰਤੀ ਤੌਰ 'ਤੇ ਜਿਸ ਜਗ੍ਹਾ 'ਤੇ ਤੁਸੀਂ ਪਾਠ ਪੂਜਾ ਕਰ ਰਹੇ ਹੋ, ਅਗਰ ਉਸ ਨੂੰ ਬਦਲਣਾ ਹੋਵੇ ਤਾਂ ਥੋੜ੍ਹਾ ਜਿਹਾ ਹੌਲੀ ਹੌਲੀ ਚੀਜ਼ਾਂ ਨੂੰ, ਯਾਨੀ ਇੱਕ ਦੋ ਫੋਟੋ ਜਾਂ ਕੁਛ ਲਿਜਾ ਕੇ ਉੱਥੇ ਰੱਖੋ, ਉਸ ਤੋਂ ਬਾਅਦ ਹੌਲੀ ਹੌਲੀ ਦੂਜੇ ਚੱਕੋ ਤੇ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਇੱਕਦਮ ਤਬਦੀਲੀ ਕਈ ਵਾਰੀ ਗ੍ਰਹਿਾਂ ਨੂੰ ਡਿਸਟਰਬ ਕਰ ਜਾਂਦੀ ਆ ਤੇ ਸਾਡਾ ਨੁਕਸਾਨ ਹੋ ਜਾਂਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।